ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਆਏ ਛੱਤ ਤੇ ਥੋੜੇ ਦੇਰ ਲਈ, ਬਾਰਿਸ਼ ਰੁਕੀ ਹੋਈ ਆ। ਬਹੁਤ ਬਾਰਿਸ਼ ਹੁੰਦੀ ਰਹੀ ਰਾਤ ਨੂੰ ਤੇ ਮੌਸਮ ਬਿਲਕੁਲ ਕਲੀਅਰ, ਬਿਲਕੁਲ ਸਾਫ਼ ਹੋ ਗਿਆ ਹੁਣ ਤੇ ਵਧੀਆ ਲੱਗ ਰਿਹਾ। ਮੈਂ ਫਿਰ ਥੋੜੀ ਛੱਤ ਤੇ ਆਪਾਂ ਘੁੰਮ ਕੇ ਆਉਂਦੇ ਹਾਂ, ਬਾਹਰ ਤੇ ਅੱਜ ਗਏ ਨੀ। ਤੇ ਇੱਥੇ ਪੰਛੀਆਂ ਦੀ ਚਹਿ ਚਕਾਟ ਇੰਨੀ ਵਧੀਆ ਲੱਗ ਰਹੀ ਆ, ਪੂਰਾ ਪੰਛੀ ਖੁਸ਼ ਨੇ ਸਾਰਾ ਕੁਛ। ਹਾਂਜੀ, ਦੇਖ ਸਾਰਾ ਵੇਖੋ ਮੌਸਮ ਕਿੰਨਾ ਵਧੀਆ ਹੋਇਆ ਪਿਆ, ਬਿਲਕੁਲ ਬਾਰਿਸ਼ ਹੁੰਦੀ ਰਹੀ ਰਾਤ ਹੈ, ਸਭ ਕੁਝ ਕਲੀਅਰ ਕਲੀਅਰ ਲੱਗ ਰਿਹਾ, ਬਿਲਕੁਲ ਸਾਫ਼ ਸਾਫ਼ ਲੱਗ ਰਿਹਾ। ਆਹ ਵੇਖੋ ਜੀ, ਸਾਡੇ ਲਾਗੇ ਇੱਕ ਤੂਤ ਆ ਲਾਗਲੇ ਘਰ ਚ, ਤੇ ਉੱਤੇ ਪੂਰੀ ਗਲੋ ਨੇ, ਉੱਤੇ ਪੂਰਾ ਕਿੰਨੀ ਗਲੋ ਆ, ਪੂਰੀ ਗਲੋ ਵਾਲਾ ਜੰਗਲ ਬਣਾਇਆ ਹੋਇਆ। ਉੱਤੇ ਚਿੜੀਆਂ ਆਰਾਮ ਨਾਲ ਚੈ ਚੈ ਕਰ ਰਹੀਆਂ। ਹੁਣ ਸਾਫ਼ ਹੋ ਗਿਆ ਬਿਲਕੁਲ, ਧੁੱਪ ਧੁੱਪ ਕੇ ਹੁਣ ਗਲੋ ਆ, ਕਿੰਨੀ ਵਧੀਆ ਸਾਫ਼ ਹੋ ਗਈ ਮਿੱਟੀ ਮੱਟੀ ਸਾਰੀ ਵਧੀਆ। ਇਹ ਦੇਖੋ ਜੀ, ਆਪਣਾ ਛੱਤ ਤੋਂ ਗਾਰਡਨ ਕਿਵੇਂ ਦਾ ਲੱਗ ਰਿਹਾ। ਕਿੰਨਾ ਸੋਹਣਾ ਮੌਸਮ ਹੋ ਗਿਆ ਸਾਡਾ, ਬਿਲਕੁਲ ਸਾਫ਼, ਸਾਰਾ ਕੁਝ ਫਰੈਸ਼ ਹੋ ਗਿਆ, ਧੁੱਪ ਗਿਆ ਸਾਰਾ ਕੁਝ। ਬਾਬੇ ਨੇ ਸਾਰਾ ਕੁਝ ਧੋਤਾ ਜਿੰਨੀ ਮਿੱਟੀ ਮੁੱਟੀ ਲੱਗੀ ਹੋਈ ਸੀ। ਹੂੰ ਦੇਖੋ ਉੱਧਰ ਚਿੜੀਆਂ ਚਾ ਚਾ ਕਰ ਰਹੀਆਂ, ਚਕ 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 ਕਰ ਰਹੀਆਂ, ਕਿੰਨੀਆਂ ਖੁਸ਼। ਆਹ ਵੇਖੋ ਜੀ, ਇੱਕ ਗਮਲੇ 'ਚ ਹੈ ਬੂਟੀ, ਇਹਦੇ 'ਚ ਪੂਰੀ ਫੈਲੀ ਹੋਈ ਆ। ਕਿ ਠੰਡ ਦੇ ਵਿੱਚ ਜਿੱਥੇ ਜਿੱਥੇ ਜੋ ਸੀ ਮੈਂ ਹਿਲਾਇਆ ਨਹੀਂ ਉਹਨਾਂ ਨੂੰ, ਤੇ ਫਿਰ ਐਵੇਂ ਖਰਾਬ ਹੋਏਗੀ। ਇਹ ਦੇਖੋ ਹੁਣ ਜੜ੍ਹਾਂ ਲੱਗੀਆਂ ਹੋਈਆਂ ਨੂੰ ਅਲੱਗ ਅਲੱਗ ਆਪਾਂ ਗਮਲਿਆਂ 'ਚ ਲਾਵਾਂਗੇ। ਬਾਕੀ ਇਹ ਤੇ ਬਾਰਿਸ਼ ਪਈ, ਹੁਣ ਸਾਫ ਧੁੱਪ ਗਈ ਵਧੀਆ ਰੱਖ ਕੇ। ਕਿਉਂਕਿ ਠੰਡ ਦੇ ਨਾਲ ਮੁਰਝਾ ਕੇ ਥੋੜ੍ਹੇ ਜਿਹੇ ਹੁਣ ਥੋੜਾ ਫੁੱਟਣੇ ਸ਼ੁਰੂ ਹੋਣੇ। ਆ ਵੀ ਆਪਣੀ ਵੇਲ ਮੁਰਝਾ ਗਈ ਆ।
ਤੇ ਠੰਡ ਦਾ ਕਰਕੇ ਨਾ ਮੌਸਮ ਹੁਣ ਠੀਕ ਹੋ ਗਿਆ, ਹੁਣ ਹੋ ਜੂਗਾ ਠੀਕ ਵਧੀਆ। ਨਹੀਂ ਤੇ ਇਹਨੂੰ ਨਾ ਜ਼ਿਆਦਾ ਮਤਲਬ ਫੁੱਲ ਹੀ ਹੁੰਦੇ ਆ, ਪੱਤੇ ਬਹੁਤ ਘੱਟ ਹੁੰਦੇ ਇਸ ਵੇਲ ਦੇ ਨਾ, ਫੁੱਲ ਫੁੱਲ ਦਿਖਦੇ ਆ। ਹੁਣ ਥੋੜ੍ਹੀ ਠੀਕ ਹੋ ਜੂਗੀ ਥੋੜ੍ਹੀ। ਆਪਾਂ ਤਾਂ ਥੱਲੇ ਖਿਲਾਰਿਆ ਹੋਇਆ ਸੀ, ਬਹੁਤ ਜ਼ਿਆਦਾ ਸੀ ਇੱਥੇ ਸਾਰੀ, ਹੁਣ ਵਧੀਆ ਹੋ ਜੂਗੀ। ਸਾਰੀ ਦੀਵਾਰ ਤੇ ਵੀ ਲਾਈ ਹੋਈ ਸੀ ਆਪਾਂ, ਕਿਉਂਕਿ ਫੈਲਦੀ ਬਹੁਤ ਜ਼ਿਆਦਾ। ਹੁਣ ਵਧੀਆ ਬਣ ਜੂਗੀ। ਅਸੀਂ ਖਾ ਰਹੇ ਓਟਸ ਜੀ। ਪਹਿਲਾਂ ਓਟਸ ਖਾਵਾਂਗੇ, ਫਿਰ ਆਪਾਂ ਖਾਣਾ ਬਣਾਵਾਂਗੇ। ਖਾ ਲਓ ਤੁਸੀਂ ਵੀ। ਹਾਂਜੀ, ਆਪਣੀ ਬਣ ਚੁੱਕੀ ਅੱਜ ਦਾਲ ਨਿੱਬੇ ਨਾਲ। ਧਨੀਆ ਆਪਾਂ ਪਾਉਣਾ ਅੱਜ, ਧਨੀਆ ਲੈਣ ਨਹੀਂ ਗਏ ਗਾਰਡਨ 'ਚ, ਧਨੀਆ ਪਾਉਂਦੇ ਆਪਾਂ। ਆਪਾਂ ਓਟਸ ਖਾ ਲਏ ਸੀ ਸਵੇਰੇ। ਹੁਣ ਵੱਜ ਰਿਹਾ ਟਾਈਮ ਸਾਢੇ ਬਾਰਾਂ ਦੇ ਕਰੀਬ ਹੋ ਗਏ ਆ ਤੇ ਆਪਾਂ ਲੱਗੇ ਆ ਰੋਟੀ ਪਕਾਉਣ। ਸੰਧੂ ਸਾਹਿਬ ਰੋਟੀ ਮੰਗ ਰਹੇ ਆ, ਇਸ ਕਰਕੇ ਆਪਾਂ ਫੁਲਕਾ ਬਣਾਉਣ ਲੱਗੇ ਆ। ਦਾਲ ਆਪਾਂ ਇਹਦੇ 'ਚ ਪਾ ਲੈਣੀ ਆ, ਘਿਓ ਪਾ ਲਿਆ ਦੇਸੀ ਆਪਾਂ ਹੂੰ ਤੇ ਦਾਲ ਆਪਾਂ ਇਹਦੇ 'ਚ ਪਾ ਲੈਣੀ ਆ ਤੇ ਫੁਲਕਾ ਗਰਮ ਗਰਮ ਲਾ ਕੇ ਆਪਾਂ ਫੜਾ ਆਉਂਦੇ ਹਾਂ, ਕਿਉਂਕਿ ਮੈਨੂੰ ਅਜੇ ਭੁੱਖ ਨਹੀਂ ਗੀ, ਸੰਧੂ ਸਾਹਿਬ ਨੂੰ ਭੁੱਖ ਲੱਗੀ ਆ। ਉਧਰ ਭਾਬੀ ਦਾ ਫੋਨ ਆ ਗਿਆ ਕਿ ਆ ਜਾਓ, ਕੁਛ ਕੰਮ ਆ, ਉੱਧਰ ਜਾਣਾ ਮੈਂ। ਕਹਿੰਦੇ ਮੈਨੂੰ ਪਹਿਲਾਂ ਬਣਾ ਕੇ ਦੇ ਜਾਓ, ਧਨੀਆ ਪਾਉਣ ਵਾਲਾ ਸੀ, ਬਾਅਦ 'ਚ ਪਾਉਂਦੇ ਆਪਾਂ। ਠੀਕ ਹੈ ਜੀ। ਹਾਂਜੀ, ਆਪਾਂ ਫੁਲਕਾ ਬਣਾਉਣੇ ਸ਼ੁਰੂ ਕਰਤੇ ਜੀ ਤੇ ਆਪਾਂ ਸੰਧੂ ਸਾਹਿਬ ਬਣਾ ਕੇ ਦੇ ਰਹੇ ਸੀ ਗੱਫਾ। ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ। ਮੇਰੀਆਂ ਭੈਣਾਂ ਵੀ ਕਿਰਪਾ ਕਰਕੇ ਨਾ ਇੰਨਾ ਜ਼ਰੂਰ ਕਰਿਆ ਕਰੋ ਕਿ ਤੁਸੀਂ ਜਦੋਂ ਰਸੋਈ 'ਚ ਹੁੰਦੇ ਜੋ, ਕਿਚਨ 'ਚ ਹੁੰਦੇ ਜੇ, ਤੇ ਇੱਧਰ ਉੱਧਰ ਦੀਆਂ ਸਾਰੀਆਂ ਪ੍ਰੋਬਲਮਾਂ ਭੁੱਲ ਕੇ, ਸਾਰਾ ਕੁਛ ਟੈਨਸ਼ਨ ਫਰੀ ਹੋ ਕੇ, ਜੋ ਜੋਬ ਤੇ ਮੇਰੀਆਂ ਭੈਣਾਂ, ਜੋ ਘਰੇ ਨੇ, ਸਾਰੀਆਂ ਬੱਚਿਆਂ ਦੀਆਂ ਸਭ ਟੈਨਸ਼ਨਾਂ ਭੁੱਲ ਕੇ ਫਿਰ ਖਾਣਾ ਬਣਾਇਆ ਕਰੋ। ਇੱਕਦਮ ਤੁਸੀਂ ਇੰਝ ਸਮਝ ਲਿਆ ਕਰੋ ਕਿ ਆਪਾਂ ਕਿਸੇ ਮੰਦਰ 'ਚ ਹੀ ਆ ਗਏ ਜਦੋਂ ਆਪਾਂ ਰਸੋਈ 'ਚ ਆਉਂਦੇ ਹਾਂ। ਤੇ ਨਾਮ ਵਾਹਿਗੁਰੂ ਨਾਮ ਜਪਿਆ ਕਰੋ ਨਾਲ ਵਾਹਿਗੁਰੂ ਜੋ ਵੀ ਤੁਹਾਡਾ ਤੁਸੀਂ ਜਿਹਨੂੰ ਵੀ ਗੁਰੂ ਜੋ ਵੀ ਧਰਮ ਤੁਹਾਡਾ ਜਿਹਨੂੰ ਵੀ ਮੰਨਦੇ ਜੇ ਤੁਸੀਂ, ਤੇ ਮਿਹਰਬਾਨੀ ਕਰਕੇ, ਕਿਰਪਾ ਕਰਕੇ ਨਾ ਟੈਨਸ਼ਨ ਫਰੀ ਹੋ ਕੇ ਖਾਣਾ ਬਣਾਇਆ ਕਰੋ ਤੇ ਬਿਲਕੁਲ ਨਾ ਬਾਣੀ ਜਪਦੇ ਹੋਏ। ਤੇ ਮੈਂ ਤਾਂ ਹੀ ਨਾ ਖਾਣਾ ਬਣਾਉਂਦੇ ਮੈਂ ਬਾਅਦ ਚ ਆਵਾਜ਼ ਭਰਦੀ ਹੁੰਦੀ ਆ, ਕਿਉਂਕਿ ਉਦੋਂ ਮੈਂ ਕੋਸ਼ਿਸ਼ ਜਿੰਨਾ ਵੀ ਕਰਦੀ ਹੁੰਦੀ ਆ ਕਿ ਆਪਣੇ ਮਨ ਹੀ ਮਨ 'ਚ ਗੁਣਗੁਣਾਉਂਦੇ ਰਹੋ, ਜਿੰਨਾ ਵੀ ਕੋਸ਼ਿਸ਼ ਕਰੋ। ਇਸ ਕਰਕੇ ਅੱਜ ਮੈਂ ਵੈਸੇ ਤੁਹਾਡੇ ਨਾਲ ਗੱਲ ਕਰ ਰਹੀ ਹਾਂ ਬਣਾ, ਤਾਂ ਹੀ ਮੈਂ ਫੁਲਕੇ ਬਣਾਉਂਦੇ ਬਹੁਤ ਵੀਡੀਓ ਘੱਟ ਬਣਾਉਂਦੀ। ਖਾਸ ਕਰਕੇ ਜਦੋਂ ਤੁਸੀਂ ਫੁਲਕਾ ਬਣਾਉਂਦੇ ਜੇ ਨਾ, ਪ੍ਰਸ਼ਾਦਾ ਬਣਾਉਂਦੇ ਜੇ, ਤੇ ਜ਼ਰੂਰ ਤੁਸੀਂ ਆਪਣਾ ਜੋ ਵੀ ਜਿਹਨੂੰ ਵੀ ਮੰਨਦੇ ਜੋ, ਤੇ ਨਹੀਂ ਤੇ ਵਾਹਿਗੁਰੂ ਸਿਮਰਨ ਕਰੋ। ਵਾਹਿਗੁਰੂ ਸਿਮਰਨ ਨਾਲ ਬਹੁਤ ਵਧੀਆ ਲੱਗਦਾ। ਜਿਵੇਂ ਹੁਣ ਮੈਂ ਮਤਲਬ ਜ਼ਿਆਦਾਤਰ ਮੈਂ ਫੁਲਕੇ ਬਣਾਉਂਦੇ ਬਹੁਤ ਘੱਟ ਵੀਡੀਓ ਬਣਾਉਂਦੀ ਹਾਂ। ਅੱਜ ਬਣਾਈ, ਤੁਹਾਨੂੰ ਵੈਸੇ ਮੈਂ ਸ਼ੇਅਰ ਕੀਤਾ ਕਿ ਜਿੱਦਾਂ ਮੈਂ ਆਪਦਾ ਗੁਣਗੁਣਾਉਂਦੀ ਰਹਿੰਦੀ, ਹੌਲੀ ਹੌਲੀ ਵੈਸੇ ਕਰਦੀ ਰਹਿੰਦੀ ਕਿ ਜ਼ਿਆਦਾ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ, ਆਪਦੇ ਮਨ ਹੀ ਮਨ 'ਚ ਕਰਦੀ ਰਹਿੰਦੀ। ਤੇ ਅੱਜ ਮੈਂ ਕਰ ਰਹੀ ਸੀ ਤੁਹਾਨੂੰ ਕਿ ਜਿੱਦਾਂ ਮੇਰੀ ਰੂਟੀਨ ਆ। ਵਾਹਿਗੁਰੂ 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 ਗੁਰੂ ਵਾਹਿਗੁਰੂ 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 ਵਾਹਿਗੁਰੂ।